ਗੁਰਦੇਵ ਸਿੰਘ ਕੌਕੇ ਦੇ ਕਤਲ ਦੇ ਇਨਸਾਫ ਲਈ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਹਿਮ ਮੀਟਿੰਗ ਕੀਤੀ ਗਈ ਜਿਸ ਵਿੱਚ ਜਸਵੀਰ ਸਿੰਘ ਰੋਡੇ ਤੇ ਭਾਈ ਮੋਕਪ ਸਿੰਘ ਮੀਡੀਆ ਦੇ ਨਾਲ ਗੱਲਬਾਤ ਕਰਦੇ ਨਜ਼ਰ ਆਏ ਉਹਨਾਂ ਨੇ ਕਹਿ ਕੇ 10 ਫਰਵਰੀ ਨੂੰ ਜਲੰਧਰ ਵਿੱਚ ਪੰਥਕ ਜਥੇਬੰਦੀਆਂ ਦਾ ਵੱਡਾ ਇਕੱਠ ਰੱਖਿਆ ਗਿਆ ਨਾਲ ਹੀ ਕਿਹਾ ਕਿ ਜਥੇਦਾਰ ਅਕਾਲ ਤਖਤ ਸਾਹਿਬ ਦੇ ਗਿਆਨੀ ਰਗबीर ਸਿੰਘ ਜੀ ਨੂੰ ਮਹਿਰੂਮ ਪ੍ਰਕਾਸ਼ ਸਿੰਘ ਬਾਦਲ ਕੋਲੋਂ ਪੰਥ ਰਤਨ ਤੇ ਫਕਰੇ ਕੌਮ 2 어ਵਾਰਡ ਦਿੱਤੇ ਗਏ ਨੇ ਉਹ ਵਾਪਸ ਲੈ ਜਾਣ ਦੀ ਗੁਜ਼ਾਰਿਸ਼ ਕੀਤੀ ਜਾਏਗੀ ਇਸ ਮੌਕੇ ਉਹਨਾਂ ਦੇ ਕਹਿਣਾ ਸੀ ਕਿ ਸਾਨੂੰ ਸਾਰੀਆਂ ਗੱਲਾਂ ਤੇ ਵਿਚਾਰ ਕਰਨਾ ਚਾਹੀਦਾ ਹੈ ਤੇ ਇਸ ਸਾਰੀ ਪਬਲਿਕ ਨੂੰ ਪੰਥ ਨੂੰ ਕਿਵੇਂ ਗਿਆਤ ਕਰਨਾ ਚਾਹੀਦਾ ਇਸ ਤੇ ਵੀ ਗੱਲ ਕਰਨੀ ਚਾਹੀਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਜਿਨੇ ਵੀ ਪੱਤਰਕਾਰ ਵੀਰ ਜਿਨੇ ਵੀ ਚੈਨਲਾਂ ਦੇ ਸੰਚਾਲਕ ਵੀਰ ਸਾਰਿਆਂ ਤੋਂ ਪਹਿਲਾਂ ਤਾਂ ਖੇਮਾ ਚਾਹੁੰਦੇ ਕਿ ਤੁਹਾਨੂੰ ਟਾਈਮ 2 ਘੰਟੇ ਦਿੱਤਾ ਸੀ ਮੀਟਿੰਗ ਲੰਮੀ ਹੋ ਗਈ ਪੰਥਕ ਵਿਚਾਰਾਂ ਚੱਲਦੀਆਂ ਸੀ ਇਸ ਕਰਕੇ ਜਿਹੜਾ ਪ੍ਰੈਸ ਨੂੰ ਸੰਬੋਧਨ ਕਰਨ ਵਾਸਤੇ ਥੋੜਾ ਲੇਟ ਹੋ ਗਏ ਆ ਉਹਦੇ ਲਈ ਖੇ ਮੈਂ ਚਾਹੁੰਦੇ ਆ ਅੱਜ ਜੋ ਪੰਥਕ ਨਮਿੰਦੇ ਜਿੱਥੇ ਬੰਦੀਆਂ ਦਾ ਇਕੱਠ ਰੱਖਿਆ ਗਿਆ ਸੀ ਉਹ ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਕੇ ਸਾਬਕਾ ਜਸਦਾਰ ਸ੍ਰੀ ਅਕਾਲ ਤਖਤ ਸਾਹਿਬ ਉਹਨਾਂ ਦੀ ਸ਼ਹੀਦੀ ਦੇ ਸਬੰਧ ਵਿੱਚ ਜੋ ਉਹਨਾਂ ਤੇ ਤਸ਼ੱਦਦ ਹੋਇਆ ਜਿਵੇਂ ਉਹਨਾਂ ਨੂੰ ਕਤਲ ਕੀਤਾ ਗਿਆ ਪਗੋੜਾ ਕਰਾਰ ਦਿੱਤਾ ਗਿਆ ਜੋ ਉਹ ਤਵਾੜੀ ਰਿਪੋਰਟ ਆਈ ਉਹ ਰੋਬੋਟ ਨੂੰ ਦਬਾ ਕੇ ਰੱਖਿਆ ਗਿਆ ਇਹਨੀਆਂ ਸਾਰੀਆਂ ਗੱਲਾਂ ਤੇ ਵਿਚਾਰ ਚਰਚਾ ਹੋਈ ਹੈ ਵੀ ਕਾਹ ਕੀ ਕਰਨਾ ਚਾਹੀਦਾ ਹੈ ਕਿਵੇਂ ਇਸ ਨੂੰ ਸਾਰੀ ਪਬਲਿਕ ਨੂੰ ਸਾਰੇ ਪੰਥ ਨੂੰ ਇਸ ਚੀਜ਼ ਤੋਂ ਕਿਵੇਂ ਗਿਆਤ ਕਰਨਾ ਚਾਹੀਦਾ ਹੈ ਅਤੇ ਕਿਵੇਂ ਇਨਸਾਫ ਲੈਣ ਵਾਸਤੇ ਸਾਨੂੰ ਇਹਦੇ ਲਈ ਪ੍ਰਬੰਧ ਕਰਨੇ ਚਾਹੀਦੇ ਆ ਕਿਹੋ ਜਿਹੇ ਅਪਰਾਲੇ ਕਰਨੇ ਚਾਹੀਦੇ ਆ ਇਹਦੇ ਤੇ ਵਿਚਾਰਾਂ ਹੋਈਆਂ ਸਭ ਤੋਂ ਪਹਿਲਾਂ ਤਾਂ ਅਸੀਂ ਜੋ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਕੀਲਾਂ ਦੀ ਟੀਮ ਬਣਾਈ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਕੀਲਾਂ ਦੀ ਟੀਮ ਬਣਾਈ ਹੈ ਇਹਨਾਂ ਦਾ ਅਸੀਂ ਚਾਹਾਂਗੇ ਕਿ ਦੋਵਾਂ ਦਾ ਤਾਲਮੇਲ ਹੋਵੇ ਤੇ ਇਹਦੇ ਨਾਲ ਹੋਰ ਵੀ ਜਿਹੜੇ ਵਕੀਲ ਹੈ ਉਹ ਪੰਥਕ ਨਮਾਇਦਿਆਂ ਦੀ رائے ਹੈ ਕਿ ਹੋਰ ਵਕੀਲਾਂ ਦੀ ਨਾਲ رائے ਲੈ ਕੇ ਵੀ ਇੱਕ ਸਾਂਝਾ ਗਰੁੱਪ ਬਣਾਇਆ ਜਾਵੇ ਤਾਂ ਕਿ ਕੋਈ ਕਮੀ ਨਾ ਰਹਿ ਜਾਵੇ ਨੰਬਰ ਇੱਕ ਤਾਂ ਇਹ ਗੱਲ ਹੋਈ ਹੈ ਦੂਸਰਾ ਅਸੀਂ ਸਿੰਘ ਸਾਹਿਬ ਜਿਹਦਰ ਸ੍ਰੀ ਅਕਾਲ ਤਖਤ ਸਾਹਿਬ ਭਾਈ ਰਗਵੀਰ ਸਿੰਘ ਜੀ ਨੂੰ ਅੱਜ ਫਿਰ ਅਪੀਲ ਕਰਦੇ ਆ ਕਿ 1 ਜਨਵਰੀ ਨੂੰ ਇੱਥੇ ਹੀ ਅਸੀਂ ਉਹਨਾਂ ਨੂੰ ਇੱਕ ਮੈਮੋਰੰਡਮ ਦਿੱਤਾ ਸੀ ਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਥ ਰਤਨ ਅਤੇ ਫਖਰੇ ਕੌਮ ਦੋ ਅਵਾਰਡ ਦਿੱਤੇ ਗਏ ਸੀ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਉਹਨਾਂ ਨੇ ਕੋਈ ਵੀ ਐਸਾ ਕੰਮ ਨਹੀਂ ਕੀਤਾ ਜਿਹਦੇ ਲਈ ਉਹ ਨਜਰਬ ਕਰਦੇ ਹੋਣ ਕਿ ਉਹਨਾਂ ਨੂੰ ਇਹੋ ਜੇ ਵੱਡੇ ਵਾਰ ਦਿੱਤੇ ਜਾਣ ਉਹਨਾਂ ਦੇ ਸਮੇਂ ਦੇ ਵਿੱਚ ਹੀ ਭਾਈ ਗੁਰਦੇਵ ਸਿੰਘ ਦੇ ਕਤਲ ਦੀ ਰਿਪੋਰਟ ਆ ਗਈ ਸੀ ਤੇ ਨਮਾਇंदे ਵੀ ਮਿਲਦੇ ਰਹੇ ਪੰਥ ਦੇ ਬਾਰ ਬਾਰ ਉਹਨਾਂ ਨੂੰ ਜਾ ਕੇ ਕਿ ਰਿਪੋਰਟ ਨੂੰ ਜਨਤ ਵੀ ਕਰੋ ਤੇ ਇਹਦੇ ਤੇ ਐਕਟ ਵੀ ਕਰੋ ਇਹਨੂੰ ਹਰਕਤ ਵਿੱਚ ਲਿਆਓ ਦੋਸ਼ੀਆਂ ਨੂੰ ਸਜ਼ਾਵਾ ਦਿਓ ਪਰ ਇਹ ਕੁਝ ਨਹੀਂ ਹੋ ਸਕਿਆ ਸੋ ਇਸ ਵਾਸਤੇ ਸਿੰਘ ਸਾਹਿਬ ਜੀ ਨੂੰ ਅੱਜ ਫੇਰ ਅਸੀਂ ਅਪੀਲ ਕਰਦੇ ਆ ਕਿ ਸਾਡੇ ਤੋਂ ਇਲਾਵਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਯੂਕੇ ਦੀਆਂ ਗੁਰਦੁਆਰਾ ਸਮੈਤ ਦੇ ਗੁਰਦੁਆਰਾ ਸਾਹਿਬ ਦੀ ਕਮੇਟੀ ਨੇ ਹੋਰ ਬਹੁਤ ਸਾਰੀਆਂ ਪ੍ਰਬੰਧਕ ਕਮੇਟੀਆਂ ਨੇ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਨੇ ਬਹੁਤ ਸਾਰੀਆਂ ਜੋ ਬਿਨੇ ਪੱਤਰ ਲੈਟਰ ਭੇਜੇ ਆ ਸਿੰਘ ਸਾਹਿਬ ਜੀ ਨੂੰ ਅਤੇ ਹੋਰ ਵੀ ਭੇਜ ਰਹੇ ਨੇ ਕਿ ਤੁਸੀਂ ਇਹ ਤੇ ਕਾਰਵਾਈ ਕਰੋ ਉਹਦੇ ਤੋਂ ਫਖਰੇ ਕੌਮ ਜੋ ਅਤੇ ਜੋ ਪੰਥ ਰਤਨ ਵਾਰ ਦਿੱਤੇ ਗਏ ਉਹਨੂੰ ਵਾਪਸ ਲਾਓ ਸਿੰਘ ਸਾਹਿਬ ਇਹ ਤੇ ਜਲਦੀ ਕਾਰਵਾਈ ਕਰਨ ਅਤੇ ਪੰਥ ਨੂੰ ਦੱਸਣ ਕਿ ਕਦੋਂ ਤੱਕ ਕਾਰਵਾਈ ਕਰਨਗੇ ਇਹ ਅਸੀਂ ਅਪੀਲ ਕਰਦੇ ਆ ਨੰਬਰ 1 ਤਾ ਦੂਸਰਾ ਇਸ ਨੂੰ ਅਸੀਂ ਸੰਸਾਰ ਪੱਧਰ ਤੇ ਲਿਜਾਣ ਵਾਸਤੇ ਪ੍ਰੋਗਰਾਮ ਲਿਖੇ ਆ ਪੰਥਕ ਜਥੇਬੰਦੀਆਂ ਨੇ ਕਿ ਅਗਾ ਅਸੀਂ ਕੀ ਕਰਨਾ ਹੈ 10 ਫਰਵਰੀ ਨੂੰ ਜਲੰਧਰ ਵਿਖੇ ਇੱਕ ਪੰਥਕ ਨਮਾਇੰਦਾ ਇਕੱਠ ਰੱਖਿਆ ਗਿਆ ਹੈ ਜਿੱਦੇ ਤੇ ਖੁੱਲੀ ਵਿਚਾਰ ਚਰਚਾ ਹੋਵੇਗੀ ਕਿ ਸਾਨੂੰ ਅਗਾ ਕੀ ਕਰਨਾ ਚਾਹੀਦਾ ਹੈ ਕਿਵੇਂ ਅਸੀਂ ਇਨਸਾਫ ਲੈ ਸਕਦੇ ਆ ਉਹਦੇ ਵਿੱਚ ਜੱਜ ਸਾਹਿਬਾਨ ਰਿਟਾਇਰਡ ਅਤੇ ਹੋਰ ਬੁੱਧੀਜੀਵੀ ਵਕੀਲ ਪ੍ਰੋਫੈਸਰ ਸਹਿਬਾਨ ਅਤੇ ਪੰਜਾਬ ਤੋਂ ਬਾਹਰੋਂ ਵੀ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਸੱਦਾ ਦਿੱਤਾ ਹੈ ਔਰ ਜਾ ਕੇ ਵੀ ਸੱਦਾ ਦੇਵਾਂਗੇ ਇਹ 10 ਫਰਵਰੀ ਨੂੰ ਜਲੰਧਰ ਵਿਖੇ ਇੱਕ ਜਿਹੜੀ ਹੈ ਇੱਕ ਨਮੈਂਦਾ ਇਕੱਠ ਰੱਖਿਆ ਗਿਆ ਹੈ ਅਤੇ ਇੱਕ ਅਸੀਂ ਜਿਹੜਾ ਮਾਰਚ ਹੈ ਜਿਹਨੂੰ ਅਸੀਂ ਇਨਸਾਫ ਮਾਰਚ ਕਹਿ ਲਈਏ ਜਾਂ ਇੱਕ ਸਿੰਘਾਂ ਦੀ ਵਿਚਾਰ ਸੀ ਕਿ ਸਤਿਗੁਰੂ ਪਾਤਸ਼ਾਹ ਜੀ ਨੇ ਗੁਰਬਾਣੀ ਵਿੱਚ ਲਿਖਿਆ ਹੈ ਇਤੀ ਮਾਰ ਪਈ ਕਰਲਾਣੇ ਕਹ ਤੈਂ ਕਿ ਦਰਦ ਨਾ ਆਇਆ ਇਸ ਸਲੋਗਨ ਥੱਲੇ ਅਸੀਂ ਬਾਣੀ ਦਾ ਆਸਰਾ ਲੈ ਕੇ ਗੁਰਦੁਆਰਾ ਦੀਨਾ ਸਾਹਿਬ ਤੋਂ ਜਿੱਥੇ ਮਹਾਰਾਜ ਕਲਗੀ ਧਰਮਾਰੇ ਨੇ ਔਰੰਗਜ਼ੇਬ ਨੂੰ ਜਫਰਨਾਮਾ ਲਿਖਿਆ ਸੀ ਉਥੋਂ ਇੱਕ ਹਿਦਾਇਤ ਦੇਣ ਵਾਸਤੇ ਪੰਜਾਬ ਅਤੇ ਕੇਂਦਰ ਦੀ ਸਰਕਾਰ ਨੂੰ ਕਿ ਤੁਸੀਂ ਵੀ ਪਹਿਲੀਆਂ ਸਰਕਾਰਾਂ ਵਾਂਗੂ ਸਰਦਾਰ ਭਗਵੰਤ ਸਿੰਘ ਵੀ ਉਸ ਲਿਸਟ 'ਚ ਨਾ ਆ ਜਾਣ ਕਿ ਪਹਿਲੀਆਂ ਸਰਕਾਰਾਂ ਨੇ ਪ੍ਰਕਾਸ਼ ਸਿੰਘ ਬਾਦਲ ਜੀ ਨੇ ਅਮਰਿੰਦਰ ਸਿੰਘ ਜੀ ਨੇ ਚੰਨੀ ਜੀ ਨੇ ਇਹਨਾਂ ਰਿਪੋਰਟਾਂ ਦੇ ਉੱਪਰ ਕੋਈ ਅਸਰ ਨਹੀਂ ਕੀਤਾ ਅਤੇ ਨਾ ਦੋਸ਼ੀਆਂ ਨੂੰ ਸਜ਼ਾ ਦਿਵਾਈ ਤੇ 2.5-3 ਸਾਲ ਹੋ ਚੱਲੇ ਨੇ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਬਣਿਆ ਇਹਨਾਂ ਵੀ ਹਾਲੇ ਤੱਕ ਕੋਈ ਹਰਕਤ ਨਹੀਂ ਕੀਤੀ ਉਹਨਾਂ ਨੂੰ ਵੀ ਜਿਹੜਾ ਇਹ ਸਾਡਾ ਇਨਸਾਫ ਮਾਰਚ ਹੋਊਗਾ ਇਤੀ ਮਾਰ ਪਈ ਕਰਲਾਣੇ ਕਹਤਾ ਕਿ ਦਰਦ ਨਾ ਆਇਆ ਇਹ ਦੀਨਾ ਸਾਹਿਬ ਤੋਂ ਤਖਸਰੀ ਦਮਦਮਾ ਸਾਹਿਬ ਤੱਕ ਹੋਏਗਾ ਜਿਸ ਦੀ ਜਿਹੜੀ ਤਰੀਕ ਹੈ ਉਹ ਦਾ ਐਲਾਨ 10 ਫਰਵਰੀ ਨੂੰ ਕੀਤਾ ਜਾਏਗਾ ਇਹ ਅੱਜ ਅਸੀਂ ਪ੍ਰੋਗਰਾਮ ਲੀਕੇ ਹੈ ਅਤੇ ਹਰ ਹਾਲਤ ਦੇ ਵਿੱਚ ਅਸੀਂ ਜਿਹੜਾ ਹੈ ਇਹ ਇਨਸਾਫ ਲਵਾਂਗੇ ਕਿਉਂਕਿ ਜੋ ਕੁਝ ਕੱਲ ਸਰਦਾਰ ਸੁਖਵੀਰ ਸਿੰਘ ਬਾਦਲ ਮਾਗੀ ਦੀ ਕਾਨਫਰੰਸ ਵਿੱਚ ਬੋਲਿਆ ਉਹ ਜੋ ਵੱਡੀ ਬਖਲਾਸਤ ਵਿੱਚ ਹੈ ਕਿਉਂਕਿ ਉਹਨੂੰ ਲੱਗਦਾ ਕਿ ਮੇਰੇ ਪਿਤਾ ਤੋਂ ਅੰਥ ਰਤਨ ਤੇ ਫਖਰੇ ਕੌਮ ਵਰਗੇ ਵਾਰ ਜਿਹੜੇ ਹੈ ਉਹ ਵਾਪਸ ਕਰਨ ਦੀ ਕਿਉਂ ਮੰਗ ਕੀਤੀ ਜਾ ਰਹੀ ਹੈ ਇੱਥੇ ਗੱਲ ਕਿਸੇ ਪਿਤਾ ਦੀ ਜਾਂ ਕਿਸੇ ਘਰ ਦੀ ਨਹੀਂ ਗੱਲ ਕੌਮ ਦੀ ਹੈ ਕੌਮ ਦੇ ਜਥੇਦਾਰ ਦਾ ਕਤਲ ਹੋਇਆ ਤੇ ਕਤਲਾਂ ਦੀ ਪੁਸ਼ਤਪਰਾਹੀ ਕੀਤੀ ਗਈ ਹੈ ਉਹ ਸੀਐਮ ਨੇ ਇਸ ਕਰਕੇ ਉਹ ਇਸ ਕਰਕੇ ਅਸੀਂ ਸਾਰਾ ਕੁਝ ਵਾਪਸ ਕੀਤਾ ਉਹਨਾਂ ਨੇ ਸਾਡੇ ਤੇ ਸਿੱਧੇ ਇਲਜ਼ਾਮ ਲਾਏ ਆ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਹਾਡੀ ਸ਼ਬਦਾਵਲੀ ਸਾਡੇ ਤੇ ਲੱਖ ਵਾਰੀ ਦੋਸ਼ ਲਾਓ ਵਿਰੋਧ ਕਰੋ ਜੋ ਮਰਜ਼ੀ ਕਰੋ ਪਰ ਜਿਹੜੀ ਤੁਹਾਡੀ ਸ਼ਬਦਾਰਥੀ ਹੈ ਉਹ ਪੰਥ ਕਰਵੈਤਾਂ ਤੋਂ ਬਾਹਰ ਨਹੀਂ ਜਾਣੀ ਚਾਹੀਦੀ ਜੇ ਅੱਜ ਅਸੀਂ ਇੱਕ ਹੋਰ ਫੈਸਲਾ ਕੀਤਾ ਹੈ ਕਿ ਅਸੀਂ ਇੱਕ ਨੌ ਮੈਂਬਰੀ ਕਮੇਟੀ ਬਣਾਈ ਹੈ ਜਿਹੜੀ ਸਾਰੀਆਂ ਕਿਸਾਨ ਜੁਗੀਆਂ ਨਾਲ ਨਾਲ ਤੇ ਹੋਰ ਜਿਹੜੀਆਂ ਸਾਡੀਆਂ ਹਮਦਰਦ ਤੇ ਹਮਖਿਆਲੀ ਜਥੇਬੰਦੀਆਂ ਉਹਨਾਂ ਨਾਲ ਸਾਰ ਸੇਵਾ ਵਾਲੇ ਮਹਾਪੁਰਖਾਂ ਨਾਲ ਸੰਤ ਸਮਾਜ ਨਾਲ ਨਿਹੰਗ ਸਿੰਘ ਜਥੇਬੰਦੀਆਂ ਨਾਲ 10 ਫਰਵਰੀ ਤੋਂ ਪਹਿਲਾਂ ਪਹਿਲਾਂ ਅਸੀਂ ਸਾਰਿਆਂ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਇਸ ਕਾਫਲੇ ਦੇ ਹਮਰਾਹੀ ਬਣਾਵਾਂਗੇ ਕਿ ਆਓ ਸਾਰੇ ਇਕੱਠੇ ਹੋ ਕੇ ਅਪਨ ਸਾਫ ਲਈਏ ਕਿਉਂਕਿ ਇਹ ਕੇਸ ਜੱਥੇਦਾਰ ਸ੍ਰੀ ਅਕਾਲਪਤੀ ਸਾਹਿਬ ਦਾ ਹੈ ਕੋਈ ਕਿਸੇ ਦਾ ਨਿੱਜੀ ਨਹੀਂ ਸਾਡੇ 20 ਵਿਖਰੇਵੇਂ ਹੋ ਸਕਦੇ ਆ ਪਰ ਇੱਥੇ ਅਸੀਂ ਸਾਰੇ ਇਕੱਠੇ ਹੋਵਾਂਗੇ ਇਹ ਸਾਨੂੰ ਉਮੀਦ ਹੈ ਅੱਜ ਉਹ ਪੰਥਕ ਜਥੇਬੰਦੀਆਂ ਨੇ ਫੈਸਲੇ ਲਏ ਆ ਇਹਨੂੰ ਅਸੀਂ ਲਾਗੂ ਕਰਵਾਵਾਂਗੇ ਹਰ ਯਤਨ ਕਰਾਂਗੇ ਤੇ ਅਖਰ ਤੱਕ ਅਸੀਂ ਇਹ ਫੈਸਲਾ ਕੀਤਾ ਹੈ ਕਿ ਅਸੀਂ ਇਨਸਾਫ ਲੈ ਕੇ ਰਾਵਾਂਗੇ ਕਿੰਨੇ ਬੁਲਾਦੇ ਹਾਂ ਜੀ ਤੁਸੀਂ ਤਰਪਾਲਪੁਰ ਗੋਦੀ ਵਾਲੇ ਮਾਮਲੇ ਤੇ ਕੋਈ ਬੋਲਿਆ ਤੁਹਾਡਾ ਨਾਮ ਅਸੀਂ ਅਸੀਂ ਸਾਰੇ ਬੋਲੇ ਹਾਂ ਕਿਉਂਕਿ ਤੁਸੀਂ ਵੀ ਪ੍ਰੈਸ ਦੇਖਿਆ ਹੋਊਗਾ ਅਸੀਂ ਉੱਥੇ ਬੋਲੇ ਆ ਅਸੀਂ ਜਿਹੜੇ ਬਾਬਾ ਮਾਨ ਸਿੰਘ ਸੀ ਉਹਨਾਂ ਨਾਲ ਵੀ ਸੰਪਰਕ ਕੀਤਾ ਉਹਨਾਂ ਨੂੰ ਵੀ ਕਿਹਾ ਕਿ ਤੁਹਾਡੇ ਨਾਲ ਖੜੇ ਜਿੱਦੇ ਨੇ ਤੱਕਾ ਹੋਊਗਾ ਅਸੀਂ ਖੜੇ ਹੋਵਾਂਗੇ ਪਰ ਇਹ ਹਰ ਇੱਕ ਬੰਦੇ ਤੇ ਝੂਠ ਬੋਲਦੇ ਆ ਜਦੋਂ ਇਹਨਾਂ ਨਾਲ ਖੜੋ ਇਹਨਾਂ ਨਾਲ ਮੀਟੀਆਂ ਕਰੋ ਇਹਨਾਂ ਨੂੰ ਘਰ ਸੱਦੋ ਇਹਨਾਂ ਦੇ ਘਰ ਜਾਓ ਫੇਰ ਤਾਂ ਸਾਰੇ ਦੋ ਤੋਤੇ ਆ ਜਦੋਂ ਅਸੀਂ ਪੰਥ ਦੀ ਗੱਲ ਕਰੀਏ ਪੰਥ ਨਾਲ ਹੋਏ ਧੱਕੇ ਦੀ ਗੱਲ ਕਰੀਏ ਤੇ ਫਿਰ ਇਹਨੂੰ ਚੋਰ ਦੱਸਦੇ ਆ ਉਹਨਾਂ ਨੇ ਇਹ ਨਹੀਂ ਕਿਹਾ ਕੋਈ ਗੱਲ ਨਹੀਂ ਕੀਤੀ ਇਹ ਕਹਿ ਵੀ ਕਿਹਾ ਨਾਲ ਕਹਿੰਦਾ ਇਹ ਚੋਲਿਆਂ ਦੇ ਵਿੱਚ ਚੋਰ ਆ ਕਿਹੜੀ ਚੋਰੀ ਕਰ ਲਈ ਅਸੀਂ ਅਸੀਂ ਤੇ ਅਦਾ ਪਰਿਵਾਰ ਸ਼ਹੀਦ ਕਰਵਾਇਆ ਚੋਰੀ ਦੱਸ ਕੀ ਕਰ ਲਈ ਅਸੀਂ ਦੇਖੋ ਅਸੀਂ ਅਸੀਂ ਇੱਕ ਇੱਕ ਟਾਰਗੇਟ ਰੱਖਿਆ ਹੈ ਕਿ ਜੇ ਅਸੀਂ ਜਥੇਦਾਰ ਕੌਕੇ ਸਾਹਿਬ ਦੇ ਕੇਸ ਦੇ ਵਿੱਚ ਇਨਸਾਫ ਲੈ ਲਿਆ ਤੇ ਇਹ ਬਾਕੀ ਜਿੰਨੇ ਇੱਥੇ ਝੂਠੇ ਪੁਲਿਸ ਮੁਕਾਬਲੇ ਹੋਏ ਆ ਜਿਨ੍ਹਾਂ ਤੇ ਤਸ਼ੱਦਦ ਹੋਇਆ ਜਿਨ੍ਹਾਂ ਨੇ ਕਤਲ ਕੀਤੇ ਗਏ ਆ ਉਹਨਾਂ ਦਾ ਵੀ ਇਨਸਾਫ ਦਾ ਰਸਤਾ ਖੁੱਲੂਗਾ ਤੇ ਸਾਡੀ ਇੱਕ ਮੰਗ ਹੈ ਕਿ 30-30 ਸਾਲ ਤੋਂ ਜਿਹੜੇ ਸਾਡੇ ਸਿੰਘ ਜੇਲ੍ਹਾਂ ਚ ਬੈਠੇ ਆ ਜਥੇਦਾਰ ਜਗਤਾਰ ਸਿੰਘ ਹਵਾਰਾ ਹੈ ਭਾਈ ਰਾਜੋਣਾ ਹੈ ਇਸੇ ਤਰ੍ਹਾਂ ਭਾਈ ਗਰਮੀਤ ਸਿੰਘ ਪਿਉਰਾ ਹੈ ਪਿਉਰੇ ਹੁਣੀ ਪਰਮਜੀਤ ਹੁਣੀ ਭਾਈ ਅਮਰਪਾਲ ਸਿੰਘ ਨੂੰ ਦੇਖੋ ਇਥੋਂ ਸਤਵੀਂ ਸਟੇਟ ਜਾ ਕੇ ਸੁੱਟਿਆ ਹੋਇਆ ਕੀ ਉਹਨੇ ਗਵਾਹ ਕੀਤਾ ਸੀ ਇਹ ਸਾਰੀ ਆਵਾਜ਼ ਆ ਇਹਦਾ ਇੱਕ ਰਾਹ ਖੁੱਲੂਗਾ ਜਦੋਂ ਅਸੀਂ ਇਹ ਇਨਸਾਫ ਲੈ ਕੇ ਤੁਰਾਂਗੇ ਨਾ ਜਦੋਂ ਇਹ ਇਨਸਾਫ ਮਿਲੇਗਾ ਤੇ ਲੋਕਾਂ ਦੇ ਵਿੱਚ ਬਹੁਤ ਸਾਰਾ ਅਤਿਸ਼ਾਹ ਵੀ ਵਧੂਗਾ ਕਿ ਅਸੀਂ ਬਾਕੀ ਵੀ ਜਿਨ੍ਹਾਂ ਨਾਲ ਧੱਕਾ ਹੋਇਆ ਉਹਦੇ ਲਈ ਇਨਸਾਫ ਦੀ ਮੰਗ ਕਰਾਂਗੇ ਠੀਕ ਹੈ ਜੀ ਇਹ ਗੱਲ ਕਰਾਂਗੇ ਕਿ ਇਹ ਪਤਾ ਹੀ ਹੈ ਉਹਨਾਂ ਖਿਲਾਫ ਕੀ ਜਾਣਗੀਆਂ ਫਿਰ ਸਾਹਿਬ ਨਹੀਂ ਨਹੀਂ ਇਹ ਮੇਰੀ ਗੱਲ ਸੁਣੋ ਇਹ ਰਣਨੀਤੀ ਬੜੀ ਸਪਸ਼ਟ ਹੈ ਅਸੀਂ ਇੱਕ ਪੰਥ ਦਾ ਦਬਾਅ ਪਾਵਾਂਗੇ ਤੁਹਾਡੇ ਸਾਹਮਣੇ ਇੱਥੇ ਹੀ ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਗਏ ਸਿੰਘ ਸਾਹਿਬਾਨਾਂ ਨੇ ਇੱਕ ਫੈਸਲਾ ਲਿਆ ਸੀ ਜ ਜਦੇ ਵਿੱਚ ਰਾਮ ਰਹੀਮ ਨੂੰ ਇਹਨਾਂ ਨੇ ਕਲੀਨ ਚਿੱਟ ਦੇਤੀ ਸੀ ਜਦੋਂ ਪੰਥ ਦਾ ਦੇਸ਼ ਦੇਸ਼ ਵਿੱਚੋਂ ਦਬਾਅ ਵਧਿਆ ਚਿੱਠੀਆਂ ਆਈਆਂ ਮਤੇ ਆਏ ਤਾਂ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਅਸੀਂ ਮਾਫੀ ਦਿੱਤੀ ਸੀ ਪੰਥ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ ਅਸੀਂ ਉਹਨੂੰ ਵਾਪਸ ਲੈਨੇ ਆ ਤੁਸੀਂ ਦੇਖੋਗੇ ਜਿਵੇਂ ਪੰਥ ਦਾ ਦਬਾਅ ਵਧੂਗਾ ਪੰਥ ਦੇ ਮਤੇ ਆਉਣਗੇ ਪੰਥ ਦੀ رائے ਸਿੰਘ ਸਾਹਿਬ ਕੋਲ ਆਊਗੀ ਕਿਉਂਕਿ ਸਿੰਘ ਸਾਹਿਬ ਪੰਥ ਦਾ ਹੈ ਸਿੰਘ ਸਾਹਿਬ ਕਿਸੇ ਧੜੇ ਦਾ ਨਹੀਂਗਾ ਸਿੰਘ ਸਾਹਿਬ ਨੂੰ ਵੀ ਸੋਚਣਾ ਪਏਗਾ ਕਿ ਇਹ ਜੋ ਸਾਡੇ ਕੋਲੇ ਮਤੇ ਆ ਰਹੇ ਆ ਸਾਡੇ ਕੋਲ ਸਲਾਹ ਆ ਰਹੀ ਹੈ ਸਾਡੇ ਕੋਲੇ ਜਿਹੜੀਆਂ ਇਹ ਗੁਰਮਤੇ ਸੰਗਤਾਂ ਕਮੇਟੀਆਂ ਪ੍ਰਬੰਧਕ ਕਮੇਟੀਆਂ ਪੰਚਾਇਤਾਂ ਭੇਜ ਰਹੀਆਂ ਸੰਤ ਸਮਾਜ ਭੇਜ ਰਿਹਾ ਹੈ ਸਾਡੇ ਕੋਲੇ ਜੋ ਕਿਸਾਨ ਜੂਨੀਅਨ ਭੇਜ ਰਹੀਆਂ ਇਹ ਕੌਣ ਨੇ ਇਸ ਕਰਕੇ ਇਹਨਾਂ ਨੂੰ ਇਹ ਜਿਹੜਾ ਪੰਥ ਰਤਨ ਤੇ ਫਖਰੇ ਕੌਮ ਹੈ ਇਹ ਵਾਪਸ ਲੈਣਾ ਹੀ ਪਏਗਾ। ਉਹਨਾਂ ਚ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਹੇਦਾਰ ਸਿੰਘ ਸਾਹਿਬ ਭਾਈ ਜਸਬੀਰ ਸਿੰਘ ਰੋਡੇ ਭਾਈ ਸਾਹਿਬ ਭਾਈ ਮੁਹਕਮ ਸਿੰਘ ਜੀ ਭਾਈ ਮਨਜੀਤ ਸਿੰਘ ਜੀ ਭੋਮਾ ਸਰਦਾਰ ਪਾਲ ਸਿੰਘ ਜੀ ਫਰਾਂਸ ਸਰਦਾਰ ਗੁਰਿੰਦਰ ਸਿੰਘ ਜੀ ਬਾਜਵਾ ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ ਭਾਈ ਸਤਨਾਥ ਸਿੰਘ ਜੀ ਮਨਾਵਾ ਭਾਈ ਬਲਵਿੰਦਰ ਸਿੰਘ ਜੀ ਤੇ ਭਾਈ ਭਰਪੂਰ ਸਿੰਘ ਜੀ ਤਾੰਦਰਾ ਇਹਨਾਂ ਦੇ ਨਾਂ ਜਿਹੜੇ ਆ ਸ਼ਾਮਲ ਕੀਤੇ ਗਏ ਆ ਤੇ ਉਹ ਤੁਹਾਨੂੰ WhatsApp ਤੇ ਵੀ ਅਸੀਂ ਇਹ ਨਾਂ ਸਾਰੇ ਜਿਹੜੇ ਆ ਭੇਜ ਦਿਆਂਗੇ ਇਹ ਸਾਰੇ ਸੰਘਰਸ਼ ਦੀ ਰੂਪਰੇਖਾ ਲਿਖਣਗੇ ਤੇ ਜਿਹੜਾ 10 ਫਰਵਰੀ ਨੂੰ ਨਵੰਦਾ ਇਕੱਠ ਹੋ ਰਿਹਾ ਵਾ ਇਹਦੇ ਵਿੱਚ ਕਿਸਾਨ ਜਥੇਬੰਦੀਆਂ ਵਕੀਲ ਸਾਹਿਬਾਨ ਸਿੱਖ ਬੁੱਧੀਜੀਵੀ ਮਨੁੱਖੀ ਅਧਿਕਾਰ ਸੰਗਠਨ ਤੇ ਕਿਸਾਨ ਜਥੇਬੰਦੀਆਂ ਸਾਰਿਆਂ ਨਾਲ ਸੰਤ ਮਹਾਂਪੁਰਖ ਸਾਰਿਆਂ ਨਾਲ ਤਾਲਮੇਲ ਕਰਕੇ 10 ਫਰਵਰੀ ਨੂੰ ਜਲੰਧਰ ਵਿਖੇ ਇੱਕ ਵੱਡਾ ਨਮਾਇੰਦਾ ਇਕੱਠ ਹੋਵੇਗਾ ਅੱਜ ਕੋਸ਼ਿਸ਼ ਜਥੇਬੰਦੀਆਂ ਆਈਆਂ ਸੀ ਕੋਸ਼ਿਸ਼ ਜਿਹੜੀਆਂ ਰਹਿ ਗਈਆਂ ਉਹਨਾਂ ਦੇ رائے ਲੈਣ ਲਈ ਰਹਿਣ ਲਈ ਇਹ ਜਿਹੜਾ 10 ਫਰਵਰੀ ਦਾ ਨਮਾਇੰਦਾ ਇਕੱਠ ਜਿਹੜਾ ਬੁਲਾਇਆ ਗਿਆ ਠੀਕ ਹੈ